ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਧੰਨ ਭਾਈ ਬਾਲਾ ਜੀ ਜੋ ਸਰਵਣ ਕਰਾ ਰਹੇ ਨੇ ਖਡੂਰ ਸਾਹਿਬ ਵਿਖੇ, ਉਸ ਵਿੱਚ ਆਪ ਜੀ ਸਰਵਣ ਕਰ ਚੁੱਕੇ ਹੋ ਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੋ ਆਨੰਦ ਕਾਰਜ ਹੋਏ ਹਨ, ਲਾਵਾਂ ਹੋਈਆਂ ਹਨ ਤੇ ਸਤਿਗੁਰੂ ਜੀ ਦੀ ਜੋ ਬਰਾਤ ਬੜੀ ਧੂਮ-ਧਾਮ ਨਾਲ ਸੁਲਤਾਨਪੁਰ ਲੋਧੀ ਵਿਖੇ ਤੋਂ ਭਾਈ ਮੂਲੇ ਖੱਤਰੀ ਦੇ ਬਟਾਲੇ ਵਿਖੇ ਪਹੁੰਚੀ ਹੈ। ਭਾਈ ਮੂਲੇ ਨੇ ਹਿੱਤੇ ਰੰਧਾਵੇ ਦੇ ਗ੍ਰਹਿ ਵਿਖੇ ਜਾ ਕੇ ਬੇਨਤੀ ਕੀਤੀ ਕਿ ਆਪ ਜੀ ਕਿਰਪਾ ਕਰਨੀ, ਜੋ ਮੇਰੇ ਘਰ ਮਹਿਤਾ ਕਲਿਆਣ ਦਾਸ ਆਪਣੇ ਸੁਪੁੱਤਰ ਨੂੰ ਵਿਆਹੁਣ ਆ ਰਿਹਾ ਹੈ, ਸਾਰੇ ਕਾਰਜ ਵਿੱਚ ਸਫਲਤਾ ਮਿਲੇ, ਆਪ ਜੀ ਐਸੀ ਦਇਆ ਕਰਨੀ। ਭਾਈ ਹਿੱਤੇ ਰੰਧਾਵੇ ਨੇ ਵੀ ਸਮਝਾਇਆ ਕਿ ਮੂਲਾ ਜੀ, ਤੁਹਾਡਾ ਵੀ ਸੁਭਾਅ ਥੋੜ੍ਹਾ ਜਿਹਾ ਤਰਕ ਵਾਲਾ ਹੈ ਅਤੇ ਉੱਧਰ ਜੋ ਮਹਿਤਾ ਕਲਿਆਣ ਦਾਸ ਨੇ ਉਹ ਵੀ ਥੋੜ੍ਹੇ ਜਿਹੇ ਗੁੱਸੇ ਦੇ ਸੁਭਾਅ ਵਾਲੇ ਨੇ। ਸੋ ਇਸ ਕਰਕੇ ਜੇ ਉਹ ਕੋਈ ਤੁਹਾਨੂੰ ਬਚਨ ਕਹਿ ਵੀ ਦੇਣ ਵੱਧ ਘੱਟ, ਤਾਂ ਆਪ ਜੀ ਨੇ ਚੁੱਪ ਰਹਿਣਾ, ਸ਼ਾਂਤੀ ਵਿੱਚ ਰਹਿਣਾ। ਸੋ ਭਾਈ ਹਿੱਤੇ ਰੰਧਾਵੇ ਤੋਂ ਸਾਰੀ ਸਿੱਖਿਆ ਲੈ ਕੇ ਤੇ ਹਿੱਤੇ ਰੰਧਾਵੇ ਨੇ ਆਪਣੇ ਪੁੱਤਰ ਅਜੀਤੇ ਰੰਧਾਵੇ ਨੂੰ ਭੇਜਿਆ ਕਿ ਤੁਸੀਂ ਜਾਓ, ਜਾ ਕੇ ਸਾਰਾ ਕੰਮ ਨਿਭਾਓ ਤਾਂ ਕਿ ਇਹ ਜੋ ਵਿਆਹ ਦਾ ਕਾਰਜ ਹੈ ਉਹ ਸਫਲ ਹੋ ਸਕੇ। ਇੱਧਰੋਂ ਸੁਲਤਾਨਪੁਰ ਲੋਧੀ ਤੋਂ ਬਰਾਤ ਚੜ੍ਹੀ ਹੈ, ਜਿਸ ਵਿੱਚ ਘੋੜੇ ਹਾਥੀਆਂ ਸਮੇਤ ਸਤਿਗੁਰੂ ਮਹਾਰਾਜ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਭਾਈ ਬਾਲਾ ਜੀ, ਬੇਅੰਤ ਸਿੱਖ ਸੰਗਤਾਂ, ਰਿਸ਼ਤੇਦਾਰ ਸੰਬੰਧੀ, ਮਾਮੇ, ਚਾਚੇ, ਨਾਨੇ, ਭਾਈਆ ਜੈ ਰਾਮ ਜੀ, ਧੰਨ ਬੇਬੇ ਨਾਨਕੀ ਜੀ ਦੇ ਜੋ ਘਰ ਵਾਲੇ ਭਾਈਆ ਜੈ ਰਾਮ ਜੀ ਅਤੇ ਹੋਰ ਸਮੂਹ ਰਿਸ਼ਤੇਦਾਰ ਸਭ ਬਰਾਤ ਰੂਪ ਵਿੱਚ ਇੱਥੇ ਪਹੁੰਚੇ ਨੇ। ਇਹ ਸਾਰਾ ਲਾਵਾਂ ਦਾ ਪ੍ਰਸੰਗ ਆਨੰਦ ਕਾਰਜ ਦਾ ਆਪ ਜੀ ਸਰਵਣ ਕਰ ਚੁੱਕੇ ਹੋ। ਅੱਜ ਜੋ ਨਵਾਂ ਪ੍ਰਸੰਗ ਆ ਰਿਹਾ ਹੈ ਕਿ ਗੁਰੂ ਪਾਤਸ਼ਾਹ ਜੀ ਜਦੋਂ ਵਿਆਹ ਕਰਵਾ ਕੇ ਸੁਲਤਾਨਪੁਰ ਲੋਧੀ ਵਿਖੇ ਪਹੁੰਚੇ ਹਨ ਤਾਂ ਇੱਥੋਂ ਅੱਗੇ ਤਲਵੰਡੀ ਨੂੰ ਜਾ ਰਹੇ ਨੇ ਆਪਣੇ ਗ੍ਰਹਿ ਵਿਖੇ। ਸੋ ਉਹ ਕਿਵੇਂ ਜਾਂਦੇ ਹਨ, ਉਹ ਸਾਰਾ ਜੋ ਪ੍ਰਸੰਗ ਹੈ। ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਮੈਂ ਆਪ ਜੀ ਨੂੰ ਸਰਵਣ ਕਰਾਉਂਦਾ ਹਾਂ।
ਤਾਂ ਆਖਿਆ ਕਿ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਦੀਵਾਨ ਸਜਿਆ ਹੋਇਆ ਹੈ ਖਡੂਰ ਸਾਹਿਬ ਵਿਖੇ। ਧੰਨ ਬਾਬਾ ਬੁੱਢਾ ਜੀ ਨੂੰ ਸਤਿਕਾਰ ਸਹਿਤ ਬਿਰਾਜਮਾਨ ਕੀਤਾ ਹੋਇਆ ਹੈ ਉੱਚੀ ਜਗ੍ਹਾ 'ਤੇ, ਅਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਹਨਾਂ ਨੂੰ ਵੀ ਆਸਣ 'ਤੇ ਬਿਰਾਜਮਾਨ ਕੀਤਾ ਹੋਇਆ ਹੈ। ਧੰਨ ਭਾਈ ਬਾਲਾ ਜੀ ਉਹ ਵੀ ਬਿਰਾਜਮਾਨ ਹਨ, ਅਤੇ ਨਾਲ ਹੀ ਗੁਰੂ ਜੀ ਦੇ ਅਨੰਨ ਸਿੱਖ ਭਾਈ ਪਾਰੋ ਜੀ, ਭਾਈ ਜੁਲਕਾ ਜੀ, ਭਾਈ ਧਿੰਗਾ ਜੀ, ਭਾਈ ਜੀਵਾ ਜੀ, ਜਿਹੜੇ ਗੁਰੂ ਪਾਤਸ਼ਾਹ ਜੀ ਦਾ ਲੰਗਰ ਸਜਾਉਂਦੇ ਸਨ, ਉਹ ਵੀ ਕੋਲੇ ਸਤਿਗੁਰੂ ਜੀ ਦੇ ਸਜੇ ਹੋਏ ਹਨ। ਨਾਲ ਹੀ ਭਾਈ ਪੈੜਾ ਮੋਖਾ ਜੀ ਲਿਖਾਰੀ, ਜੋ ਕਾਗਜ਼ ਕਲਮ ਦਵਾਤ ਲੈ ਕੇ ਉਹ ਵੀ ਤਿਆਰ ਬੈਠੇ ਹਨ। ਸਾਹਮਣੇ ਸੱਚੇ ਪਾਤਸ਼ਾਹ ਜੀ ਦੇ ਬਿਆਨ ਬੇਅੰਤ ਸਿੱਖ ਸੰਗਤਾਂ, ਮਾਤਾਵਾਂ, ਵੀਰ, ਬੱਚੇ, ਬਜ਼ੁਰਗ ਸਭ ਹਾਜ਼ਰ ਹਨ। ਗੁਰੂ ਜੀ ਦਾ ਦੀਵਾਨ ਸਜਿਆ ਹੋਇਆ ਹੈ। ਧੰਨ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਸਤਿਗੁਰੂ ਜੀ ਨੂੰ ਕਥਾ ਸੁਣਾਉਣ ਵਾਸਤੇ ਇਜਾਜ਼ਤ ਲੈਣ ਲਈ ਬੇਨਤੀ ਕੀਤੀ, ਅਤੇ ਸਤਿਗੁਰੂ ਜੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਇਸ਼ਾਰਾ ਕਰਕੇ ਆਖਿਆ ਕਿ ਭਾਈ ਬਾਲਾ ਜੀ, ਉਹ ਮੇਰੇ ਗੁਰੂ ਨਾਨਕ ਜੀ, ਉਹ ਜੋ ਚੱਲ ਰਹੀ ਲੜੀਵਾਰ ਕਥਾ ਹੈ, ਆਪ ਜੀ ਸਰਵਣ ਕਰਵਾਓ। ਸੋ ਇਸ਼ਾਰਾ ਪਾ ਕੇ ਧੰਨ ਭਾਈ ਬਾਲਾ ਜੀ ਸਤਿਗੁਰੂ ਜੀ ਨੂੰ ਇਉਂ ਅਤੇ ਸਮੂਹ ਸੰਗਤਾਂ ਨੂੰ ਕਥਾ ਸਰਵਣ ਕਰਾਉਂਦੇ ਹਨ ਕਿ ਸੱਚੇ ਪਾਤਸ਼ਾਹ ਜੀ ਜਦੋਂ ਵਿਆਹ ਕਰਕੇ ਬੜੇ ਧੂਮ-ਧਾਮ ਦੇ ਨਾਲ ਵਿਦਿਆ ਹੋ ਕੇ ਸੁਲਤਾਨਪੁਰ ਪਹੁੰਚੇ ਤਾਂ ਬਾਜੇ ਗਾਜੇ ਅਤੇ ਅੱਗੇ ਅੱਗੇ ਲਾੜਾ ਅਤੇ ਲਾੜੀ ਔਰ ਪਿੱਛੇ ਮਹਿਤਾ ਕਲਿਆਣ ਦਾਸ ਜੀ, ਭਾਈ ਲਾਲ ਚੰਦ ਜੀ, ਹੋਰ ਸੰਬੰਧੀ ਖੁਸ਼ੀ ਨਾਲ ਆਪਣੇ ਘਰ ਵੱਲ ਗਏ। ਤਾਂ ਅੱਗੋਂ ਬੇਬੇ ਨਾਨਕੀ ਜੀ ਬਹੁਤ ਸਾਰੀਆਂ ਸਾਥਣਾਂ ਸਮੇਤ ਸੰਯੁਕਤ ਲੈਣ ਆਈ ਅਤੇ ਕੁੱਲ ਰੀਤੀ ਸੰਪੂਰਨ ਕਰਦੇ ਹੋਏ ਆਪਣੇ ਵੀਰ ਨੂੰ, ਆਪਣੀ ਭਰਜਾਈ ਨੂੰ ਅੰਦਰ ਲਿਜਾ ਕੇ ਬੜੇ ਚੰਗੇ ਥਾਂ ਬਿਠਾਇਆ ਗਿਆ। ਬਾਕੀ ਬਰਾਤ ਨੂੰ ਵੱਖਰੀ ਜਗ੍ਹਾ 'ਤੇ ਉਤਾਰਾ ਦਿੱਤਾ। ਭਾਈਆ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਨੇ ਸਭਨਾਂ ਦੀ ਭਲੀ ਪ੍ਰਕਾਰ ਸੇਵਾ ਕੀਤੀ। ਦੋ ਦਿਨ ਉੱਥੇ ਰਹਿਣ ਪਿੱਛੋਂ ਮਹਿਤਾ ਕਲਿਆਣ ਦਾਸ ਜੀ ਨੇ ਕਿਹਾ ਕਿ ਨਾਨਕ ਜੀ ਦੀ ਮਾਤਾ ਦੀ ਲਿਵ ਇਸੇ ਪਾਸੇ ਲੱਗੀ ਹੋਈ ਹੋਵੇਗੀ, ਇਸ ਤੇ ਉਸ ਦਾ ਮਨੋਰਥ ਸ਼ੀਘਰ ਹੀ ਪੂਰਾ ਕਰਨਾ ਚਾਹੀਏ, ਅਰਥਾਤ ਨੂੰਹ ਪੁੱਤਰ ਨੂੰ ਮਾਤ ਜੀ ਦਾ ਦਰਸ਼ਨ ਕਰਨਾ ਚਾਹੀਏ। ਅਤੇ ਰਾਏ ਬੁਲਾਰ ਨੇ ਵੀ ਆਉਂਦੀ ਵਾਰੀ ਕਿਹਾ ਸੀ ਕਿ ਸਤਿਗੁਰਾਂ ਦਾ ਵਿਆਹ ਕਰਕੇ ਇੱਥੇ ਜ਼ਰੂਰ ਲਿਆਉਣਾ, ਪਰ ਗੁਰੂ ਜੀ ਦਾ ਰੁਖ ਦੇਖ ਕੇ ਭਾਈਆ ਜੈ ਰਾਮ ਜੀ ਨੇ ਕਿਹਾ ਕਿ ਇਹਨਾਂ ਬਗੈਰ ਮੋਦੀ ਖਾਨੇ ਦੀ ਕਾਰ ਚੱਲਣੀ ਔਖੀ ਹੈ। ਮਹਿਤਾ ਕਾਲੂ ਜੀ ਨੇ ਕਿਹਾ, ਔਖੀ ਹੋਵੇ ਭਾਵੇਂ ਸੌਖੀ ਹੋਵੇ, ਪਰ ਇਹ ਗੱਲ ਨਹੀਂ ਹੋ ਸਕਦੀ ਕਿ ਮਾਂ ਆਪਣੇ ਨੂੰਹ ਪੁੱਤਰ ਨੂੰ ਨਾ ਦੇਖੇ। ਤੁਸੀਂ ਖਿਆਲ ਕਰੋ, ਉਸਦਾ ਇੱਕੋ ਇੱਕ ਪੁੱਤਰ ਹੈ, ਉਹ ਵੀ ਵਿਆਹ ਕਰਾ ਕੇ ਨਾ ਮਿਲੇ ਤਾਂ ਉਸ ਨੂੰ ਕਿਤਨਾ ਕੁ ਰੰਜ ਹੋਵੇਗਾ, ਮਨ ਵਿੱਚ ਗੁੱਸਾ ਹੋਵੇਗਾ। ਫਿਰ ਗੁਰੂ ਜੀ ਵੱਲ ਤੱਕ ਕੇ ਕਿਹਾ ਕਿ ਪੁੱਤਰ ਜੀ, ਤੁਹਾਡਾ ਜਾਣਾ ਜ਼ਰੂਰੀ ਹੈ, ਜਦ ਦਿਲ ਕਰੇ ਆ ਜਾਣਾ। ਇਹ ਗੱਲ ਕਰਦੇ ਹੀ ਸਨ ਕਿ ਮੂਲਾ ਚੌਣਾ ਵੀ ਉੱਥੇ ਆ ਗਿਆ, ਜੋ ਸਤਿਗੁਰੂ ਜੀ ਦੇ ਸਹੁਰਾ ਸਾਹਿਬ ਸਨ। ਉਸਨੇ ਵੀ ਗੁਰੂ ਜੀ ਨੂੰ ਸੁਲਤਾਨਪੁਰ ਰਹਿਣ ਦੀ ਹੀ ਸਲਾਹ ਦਿੱਤੀ, ਪਰ ਪਰਮਾਨੰਦ ਜੀ ਜੋ ਬਹੁਤ ਸਿਆਣਾ ਸੀ, ਉਸਨੇ ਕਿਹਾ ਕਿ ਇਹ ਗੱਲ ਨਹੀਂ ਬਣ ਸਕਦੀ, ਕਿਉਂਕਿ ਇਕਲੌਤੇ ਪੁੱਤਰ ਦੀ ਮਾਤਾ ਨੂੰ ਬਿਨਾਂ ਦੇਖਿਆਂ ਕਿਸ ਤਰ੍ਹਾਂ ਧੀਰਜ ਆ ਸਕਦਾ ਹੈ। ਉਹ ਤਾਂ ਗਊ ਦੇ ਵਿਛੋੜੇ ਹੋਏ ਵਿਛੜੇ ਹੋਏ ਬੱਚੇ ਦੀ ਤਰ੍ਹਾਂ ਉਡੀਕ ਵਾਂਗ ਇਸੇ ਪਾਸੇ ਟਿੱਕ ਲਾਈ ਬੈਠੀ ਹੋਵੇਗੀ। ਹੁਣ ਇਹ ਜਾਣ, ਫਿਰ ਮਾਤਾ ਜੀ ਦੀ ਅਸੀਸ ਲੈ ਕੇ ਆ ਜਾਣਗੇ। ਇਹ ਗੱਲ ਸਾਰਿਆਂ ਨੇ ਮੰਨ ਲਈ। ਸਤਿਗੁਰੂ ਜੀ ਮੈਨੂੰ ਬੁਲਾ ਕੇ ਕਹਿਣ ਲੱਗੇ ਕਿ ਲੈ ਬਾਈ ਬਾਲਿਆ, ਅਸੀਂ ਤਲਵੰਡੀਓਂ ਹੋ ਆਈਏ ਕਿ ਤੂੰ ਹੱਟੀ ਦਾ ਕੰਮ ਨਿਸੰਗ ਹੋ ਕੇ ਕਰੀ ਜਾ, ਆਪੇ ਆਣ ਕੇ ਰੋਕੜ ਮੇਲ ਲਵਾਂਗੇ, ਹਿਸਾਬ ਕਿਤਾਬ ਕਰ ਲਵਾਂਗੇ। ਮੈਂ ਕਿਹਾ ਜੀ, ਇਹ ਕੰਮ ਮੈਥੋਂ ਨਹੀਂ ਹੋਣਾ, ਬਹੁਤ ਔਖਾ ਹੈ। ਤੁਹਾਡੇ ਵਰਗਾ ਹੀ ਕੋਈ ਕੰਮ ਚਲਾਵੇ ਤਾਂ ਚਲਾਵੇ, ਮੇਰੇ ਪਾਸੋਂ ਹੋਣਾ ਬਹੁਤ ਮੁਸ਼ਕਲ ਹੈ। ਗੁਰੂ ਜੀ ਨੇ ਕਿਹਾ, ਹੇ ਬਾਲਾ, ਤੂੰ ਸਾਡੇ ਨਾਲ ਇੰਨਾ ਚਿਰ ਰਿਹਾ ਹੈ, ਤੈਨੂੰ ਅਜੇ ਤੱਕ ਸੂਝ ਨਹੀਂ ਆਈ, ਗਿਆਨ ਨਹੀਂ ਹੋਇਆ।
ਕਿ ਕੰਮ ਤਾਂ ਉਸ ਕਰਤਾਰ ਨੇ ਕਰਨੇ ਹਨ, ਤੂੰ ਬੇਫਿਕਰ ਹੋ ਕੇ ਮਹੀਨੇ ਤੱਕ ਅਸੀਂ ਆ ਜਾਵਾਂਗੇ, ਤੂੰ ਲੱਗਾ ਰਹਿ। ਮੈਂ ਸੱਤ ਵਚਨ ਕਹਿ ਕੇ ਹੱਟੀ ਦਾ ਕੰਮ ਸਾਂਭ ਲਿਆ। ਗੁਰੂ ਜੀ ਸਮੇਤ ਜਾਨੀਆਂ ਤੇ ਤਲਵੰਡੀ ਚਲੇ ਗਏ। ਤਲਵੰਡੀ ਜਾ ਕੇ ਜੋ ਜੋ ਮੰਗਲਾਚਾਰ ਹੋਏ, ਭਾਵੇਂ ਉਹ ਅੱਖੇ ਅੱਖੀਂ ਨਹੀਂ ਦੇਖੇ, ਪਰ ਜੋ ਸੁਣੇ ਹਨ। ਗੁਰੂ ਜੀ ਨੇ ਆਖਿਆ ਕਿ ਉਹ ਮੈਂ ਗੁਰੂ ਜੀ ਨੂੰ ਕਹਿਣ ਲੱਗੇ ਧੰਨ ਭਾਈ ਬਾਲਾ ਜੀ ਕਿ ਉਹ ਮੈਂ ਸੁਣਾਉਂਦਾ ਹਾਂ ਕਿ ਜਦੋਂ ਤਲਵੰਡੀ ਨਿਕਟ ਪਹੁੰਚੇ ਤਾਂ ਬੜੇ ਜ਼ੋਰ ਜ਼ੋਰ ਨਾਲ ਵਾਜੇ ਵੱਜਣੇ ਸ਼ੁਰੂ ਹੋ ਗਏ, ਜਿਨ੍ਹਾਂ ਨੂੰ ਸੁਣ ਕੇ ਨਗਰ ਦੇ ਵਾਸੀ ਬੜੀ ਖੁਸ਼ੀ ਨਾਲ ਸਮੁੰਦਰ ਦੀ ਲਹਿਰਾਂ ਵੱਤ ਉਛਲ ਉਛਲ ਕੇ ਉਸੇ ਵੇਲੇ ਗੁਰੂ ਜੀ ਦੀ ਸੋਭਾ ਸਾਰੇ ਬਰਾਤ ਰੂਪ ਤਾਰਿਆਂ ਵਿੱਚ ਪੂਰਨਮਾਸ਼ੀ ਦੇ ਚੰਦਰਮਾ ਵਰਗੀ ਸੀ। ਉਹਨਾਂ ਦੇ ਬਚਨ ਮਾਨੋ ਅੰਮ੍ਰਿਤ ਵਰਖਾ ਹੋ ਰਹੇ ਸੀ। ਜਦੋਂ ਆਪਣੇ ਘਰ ਨੇੜੇ ਆਏ ਤਾਂ ਮਾਤਾ ਤ੍ਰਿਪਤਾ ਜੀ, ਜਿਸ ਨੂੰ ਕਈ ਚਿਰ ਤੋਂ ਦਰਸ਼ਨਾਂ ਦੀ ਲਾਲਸਾ ਲੱਗੀ ਹੋਈ ਸੀ, ਆ ਗਲਵਾਂਢੀ ਨੂੰਹ ਪੁੱਤਰ ਨੂੰ ਆ ਮਿਲੀ ਅਤੇ ਖੁਸ਼ੀ ਨਾਲ ਵਾਰਨੇ ਸਰਵਾਰਨੇ ਕੀਤੇ। ਅਤੇ ਸੁਲੱਖਣੀ ਜੀ ਨੇ ਮਾਤਾ ਜੀ ਦੇ ਚਰਨਾਂ ਪਰ ਮੱਥਾ ਟੇਕ ਕੇ ਅਸੀਸ ਲਈ। ਉਪਰੰਤ ਮਾਤਾ ਜੀ ਬੜੇ ਪਿਆਰ ਨਾਲ ਨੂੰਹ ਪੁੱਤਰ ਨੂੰ ਬਿਠਾ ਕੇ ਆਨੰਦ ਵਿੱਚ ਮਗਨ ਹੋ ਗਈ। ਇੰਨੇ ਨੂੰ ਨਗਰ ਦੀਆਂ ਇਸਤਰੀਆਂ ਨੇ ਆ ਕੇ ਪਰਸਪਰ ਵਧਾਈਆਂ ਦਿੱਤੀਆਂ ਅਤੇ ਵਧਾਈਆਂ ਲਈਆਂ। ਫਿਰ ਗੁਰੂ ਜੀ ਕੋਲ ਆ ਕੇ ਬੈਠ ਗਏ ਅਤੇ ਸਾਰਿਆਂ ਸੰਬੰਧੀਆਂ ਨੂੰ ਯਥਾਯੋਗ ਸਨਮਾਨ ਨਾਲ ਮਿਲ ਕੇ ਸੁੱਖ ਆਨੰਦ ਪੁੱਛੀ। ਤਦ ਨੂੰ ਮਹਿਤਾ ਕਲਿਆਣ ਦਾਸ ਜੀ ਵੀ ਆ ਗਏ ਅਤੇ ਕਹਿਣ ਲੱਗੇ ਕਿ ਰਾਏ ਬੁਲਾਰ ਜੀ ਨੂੰ ਜਾ ਕੇ ਮਿਲੋ। ਗੁਰੂ ਜੀ ਰਾਏ ਵੱਲ ਉਹ ਉੱਥੇ ਜਾ ਪਹੁੰਚੇ ਜਿੱਥੇ ਉਹ ਸਭਾ ਲਗਾਈ ਬੈਠਾ ਹੋਇਆ ਸੀ। ਗੁਰੂ ਜੀ ਕੁਝ ਅਦਬ ਕਰਨ ਲੱਗੇ ਹੀ ਸਨ ਕਿ ਰਾਏ ਬੁਲਾਰ ਜੀ ਨੇ ਛੇਤੀ ਨਾਲ ਮੰਜੇ ਤੋਂ ਉੱਠ ਕੇ ਗਲਵੱਕੜੀ ਵਿੱਚ ਲੈ ਕੇ ਅਤੇ ਮੰਜੇ ਦੇ ਸਿਰਹਾਣੇ ਵੱਲ ਬਿਠਾ ਕੇ ਆਦਰ ਨਾਲ ਵਿਆਹ ਦੀ ਗੱਲਬਾਤ ਪੁੱਛਣ ਲੱਗਾ। ਪਾਸੋਂ ਮਰਦਾਨੇ ਨੇ ਸਾਰੀ ਗੱਲ ਸੁਣਾਈ ਕਿ ਰਾਏ ਜੀ, ਅਸੀਂ ਕਈ ਵਿਆਹ ਹੋਏ ਹਨ, ਪਰ ਐਸਾ ਮੈਂ ਵਿਆਹ ਅੱਜ ਤੱਕ ਕਦੇ ਨਹੀਂ ਡਿੱਠਾ। ਬੜੀ ਧੂਮ-ਧਾਮ ਸੀ, ਖੁਸ਼ੀਆਂ ਸਨ। ਸੁਲਤਾਨਪੁਰ ਤੇ ਪੱਖੋਕੇ ਰੰਧਾਵੇ ਬੜੀ ਰਹਿ ਆਈ। ਨੇੜੇ ਤਾਂ ਇਸ ਵਿਆਹ ਦੀਆਂ ਧੁੰਮਾਂ ਪੈ ਗਈਆਂ। ਰਾਏ ਸੁਣ ਕੇ ਬੜਾ ਪ੍ਰਸੰਨ ਹੋਇਆ ਕਿ ਕਾਲੂ ਜੀ ਦੀ ਉਪਮਾ ਕੀਤੀ। ਕੁਝ ਚਿਰ ਬੈਠ ਕੇ ਗੁਰੂ ਜੀ ਆ ਗਏ ਤੇ ਪ੍ਰਸ਼ਾਦ ਪਾਣੀ ਛਕ ਕੇ ਰਾਤ ਆਰਾਮ ਕੀਤਾ। ਸਵੇਰੇ ਅੰਮ੍ਰਿਤ ਵੇਲੇ ਸਾਵਧਾਨ ਹੋ ਕੇ ਸ਼ੌਚ ਇਸ਼ਨਾਨ ਕਰਕੇ ਹਰਦਿਆਲ ਪੁਰੋਹਿਤ ਬੁਲਾ ਕੇ ਕਿਹਾ, ਜੋ ਮੰਗਣਾ ਹੈ ਸੋ ਮੰਗੋ। ਹਰਦਿਆਲ ਜੀ ਨੇ ਦੋਨੇ ਹੱਥ ਜੋੜ ਕੇ ਕਹਿਣ ਲੱਗੇ, ਮਹਾਰਾਜ, ਆਪ ਜੀ ਦਾ ਦਿੱਤਾ ਹੋਇਆ ਸਭ ਕੁਝ ਹੈ, ਮੈਂ ਤੁਹਾਡੀ ਮਹਿਮਾ ਨਹੀਂ ਸੀ ਲਿਖੀ, ਜਿੰਨੀ ਕੁ ਤੁਸਾਂ ਹੀ ਲਿਖਾਉਣ ਦੀ ਕਿਰਪਾਲਤਾ ਕੀਤੀ ਓਨੀ ਕੁ ਹੁਣ ਜਾਣੀ ਹੈ। ਤੁਹਾਡਾ ਦਰਸ਼ਨ ਕੀਤਿਆਂ ਸਭ ਪਦਾਰਥ ਪ੍ਰਾਪਤ ਹੋ ਗਏ ਹਨ। ਜੋ ਕੋਈ ਤੁਹਾਡੇ 'ਤੇ ਸ਼ਰਧਾ ਕਰੇਗਾ ਉਹ ਸੰਸਾਰ ਸਾਗਰ ਵਿੱਚੋਂ ਜ਼ਰੂਰ ਪਾਰ ਹੋਵੇਗਾ। ਜੇ ਤਰੁੱਠੇ ਹੋ ਤਾਂ ਇਹੋ ਹੀ ਕਿਰਪਾ ਕਰੋ ਕਿ ਮੇਰਾ ਜਨਮ ਮਰਨ ਕੱਟਿਆ ਜਾਵੇ। ਇਹ ਪ੍ਰੇਮ ਭਰੀ ਬੇਨਤੀ ਸੁਣ ਕੇ ਸਤਿਗੁਰੂ ਜੀ ਹੱਸ ਕੇ ਕਹਿਣ ਲੱਗੇ, ਹੇ ਇੱਕ ਬ੍ਰਾਹਮਣ ਦੇਵਤਾ ਜੀ, ਤੇਰੀ ਬੁੱਧ ਧੰਨ ਹੈ ਜਿਸ ਨੇ ਆਪਣੇ ਹੰਕਾਰ ਨੂੰ ਛੱਡਿਆ ਹੈ। ਤੇਰੀ ਹੁਣ ਥੋੜ੍ਹੀ ਹੀ ਬਾਕੀ ਹੈ ਉਮਰ, ਸੋ ਸਰੀਰ ਤਿਆਗ ਕੇ ਮੁਕਤ ਨੂੰ ਪ੍ਰਾਪਤ ਹੋਵੇਂਗਾ। ਜਿਸ ਤਰ੍ਹਾਂ ਹਾਥੀ ਗਲ ਵਿੱਚੋਂ ਮਾਲਾ ਤਿਆਗਦਾ ਹੋਇਆ ਕੋਈ ਅਫਸੋਸ ਨਹੀਂ ਕਰਦਾ, ਇਸੇ ਤਰ੍ਹਾਂ ਤੂੰ ਵੀ ਆਪਣੇ ਨੂੰ ਤਿਆਨ ਤਨ ਨੂੰ ਤਿਆਗਦਾ ਹੋਇਆ ਕੋਈ ਅਫਸੋਸ ਨਹੀਂ, ਲੋਕ ਉਸ ਲੋਕ ਵਿੱਚ ਪਹੁੰਚ ਜਾਵੇਂਗਾ। ਇਹ ਉਪਦੇਸ਼ ਸੁਣ ਕੇ ਪੰਡਤ ਜੀ ਨੂੰ ਗਿਆਨ ਹੋ ਗਿਆ। ਘਰ ਜਾ ਕੇ ਬਾਕੀ ਉਮਰ ਜੀਵਨ ਮੁਕਤੀ ਦੀ ਅਵਸਥਾ ਵਿੱਚ ਬਤੀਤ ਕਰਨ ਲੱਗਾ। ਫਿਰ ਗੋਪਾਲ ਪਾਂਧਾ, ਹਰਦਾਸ ਵੈਦ, ਮੁੱਲਾ ਤਿੰਨੇ ਜਣੇ ਸਤਿਗੁਰਾਂ ਦੇ ਦਰਸ਼ਨ ਕਰਨ ਲਈ ਆਏ ਤੇ ਸੁੱਖ ਸਾਂਦ ਪੁੱਛ ਕੇ ਕਹਿਣ ਲੱਗੇ, ਹੇ ਸਤਿਗੁਰੂ, ਤੁਸਾਂ ਸੜ ਰਹੇ ਸੰਸਾਰੀ ਜੀਵਾਂ ਨੂੰ ਦੁੱਖਾਂ ਰੂਪੀ ਸਮੁੰਦਰ ਵਿੱਚੋਂ ਤਾਰਨ ਵਾਸਤੇ ਜਹਾਜ਼ ਰੂਪ ਹੋ ਕੇ ਅਵਤਾਰ ਧਾਰਿਆ ਹੈ। ਇਸ ਪ੍ਰਕਾਰ ਦੀ ਉਪਮਾ ਕਰਦੇ ਹੋਏ ਆਪੋ ਆਪਣੇ ਘਰਾਂ ਨੂੰ ਚਲੇ ਗਏ। ਧੰਨ ਭਾਈ ਬਾਲਾ ਜੀ ਨੇ ਆਖਿਆ, ਸੱਚੇ ਪਾਤਸ਼ਾਹ ਜੀ, ਇਹ ਸੁਲਤਾਨਪੁਰ ਜਾਣ ਦਾ ਪ੍ਰਸੰਗ ਸੀ। ਤਲਵੰਡੀ ਚਲੇ ਗਏ ਸੱਚੇ ਪਾਤਸ਼ਾਹ ਜੀ ਸੁਲਤਾਨਪੁਰ ਤੋਂ, ਉੱਥੇ ਖੁਸ਼ੀਆਂ ਦੇ ਮੰਗਲਾਚਾਰ ਹੋ ਗਏ। ਸਤਿਗੁਰੂ ਜੀ, ਅੱਗੇ ਜੋ ਪ੍ਰਸੰਗ ਆਉਣਾ ਹੈ ਉਹ ਤਲਵੰਡੀ ਤੋਂ ਸੁਲਤਾਨਪੁਰ ਆਉਣਗੇ ਸੱਚੇ ਪਾਤਸ਼ਾਹ ਜੀ। ਉਹ ਕਿਵੇਂ ਆਉਣਗੇ, ਕਿਵੇਂ ਸਤਿਗੁਰੂ ਜੀ ਉੱਥੋਂ ਚੱਲਣਗੇ, ਕਿਵੇਂ ਨਗਰ ਦਾ ਪ੍ਰੇਮ ਪਿਆਰ ਹੋਵੇਗਾ, ਰਾਏ ਬੁਲਾਰ ਜੀ ਦੇ ਕੀ ਆਖਰੀਆਂ ਗੱਲਾਂ ਹੋਣਗੀਆਂ, ਸੋ ਉਹ ਸਾਰੀ ਜੋ ਸਾਖੀ ਹੈ, ਪ੍ਰਸੰਗ ਹੈ, ਮੈਂ ਆਪ ਜੀ ਨੂੰ ਸਰਵਣ ਕਰਾਵਾਂਗਾ। ਇੱਥੇ ਹੀ ਆਪ ਜੀ ਤੋਂ ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹਾਂ ਅਤੇ ਨਾਲ ਆਪਾਂ ਵੀ ਖਿਮਾ ਮੰਗਦੇ ਹਾਂ ਜੋ ਆਪਾਂ ਰਲ ਮਿਲ ਕੇ ਪ੍ਰਸੰਗ ਨੂੰ ਵਾਚ ਰਹੇ ਹਾਂ ਅਤੇ ਨਾਲ ਸਰਵਣ ਕਰ ਰਹੇ ਹਾਂ।
ਬਣੇ ਰਹੋ ਚੈਨਲ ਦੇ ਨਾਲ ਤਾਂ ਕਿ ਜੋ ਆਉਣ ਵਾਲੀ ਜਨਮ ਕਥਾ ਹੈ, ਸਾਰੇ ਪ੍ਰਸੰਗ ਹਨ, ਆਪਾਂ ਸਮੇਂ ਨਾਲ ਸਰਵਣ ਕਰਦੇ ਰਹੀਏ। ਸੁਣੇ ਹੋਏ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ ਤਾਂ ਕਿ ਫਿਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।